ਕੋਟਕਪੂਰਾ ਗੋਲੀਕਾਂਡ ਮਾਮਲੇ ਵਿੱਚ ਗ੍ਰਿਫਤਾਰ ਮੋਗਾ ਦੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਫਰੀਦਕੋਟ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਜ਼ਿਲ੍ਹਾ ਤੇ ਸੈਸ਼ਨ ਜੱਜ ਫਰੀਦਕੋਟ ਦੀ ਅਦਾਲਤ ਨੇ ਮੁਕੱਦਮਾ ਨੰਬਰ ਇੱਕ ਸੌ ਉਨੱਤੀ ਦੋ ਹਜ਼ਾਰ ਅਠਾਰਾਂ ਥਾਣਾ ਸਿਟੀ ਕੋਟਕਪੂਰਾ ਵਿੱਚ ਚਰਨਜੀਤ ਸ਼ਰਮਾ ਦੀ ਜ਼ਮਾਨਤ ਨੂੰ ਮਨਜ਼ੂਰ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚਰਨਜੀਤ ਸ਼ਰਮਾ ਦੇ ਵਕੀਲ ਨਰਿੰਦਰ ਕੁਮਾਰ ਨੇ ਦੱਸਿਆ ਹੈ ਕਿ ਫਰੀਦਕੋਟ ਅਦਾਲਤ ਵਿੱਚ ਚਰਨਜੀਤ ਸ਼ਰਮਾ ਦੀ ਕੋਟਕਪੂਰਾ ਗੋਲੀਕਾਂਡ ਵਿੱਚ ਜ਼ਮਾਨਤ ਦੀ ਅਰਜ਼ੀ ਲਗਾਈ ਗਈ ਸੀ, ਜਿਸ ਤੇ ਬੀਤੇ ਕੱਲ੍ਹ ਬਹਿਸ ਮੁਕੰਮਲ ਹੋਈ ਅਤੇ ਅਦਾਲਤ ਨੇ ਅੱਜ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ। ਉਹਨਾਂ ਕਿਹਾ ਕਿ ਹਾਲੇ ਬਹਿਬਲ ਕਲਾਂ ਗੋਲੀਕਾਂਡ ਵਿੱਚ ਜ਼ਮਾਨਤ ਦੀ ਅਰਜ਼ੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਪੈਂਡਿੰਗ ਹੈ, ਇਸ ਲਈ ਫਿਲਹਾਲ ਚਰਨਜੀਤ ਸ਼ਰਮਾ ਜੇਲ੍ਹ ਵਿੱਚ ਹੀ ਰਹਿਣਗੇ।
ਇਹਦੇ ਕੁਝ ਵੀ ਨਹੀਂ, ਇੱਕ ਪੋਲੀਟੀਕਲੀ ਮੋਟੀਵੇਟਡ ਚੱਲਦਾ ਪਿਆ ਸਾਡੇ ਹਿਸਾਬ ਨਾਲ। ਜਿਹੜੇ ਤੱਥ ਸੀਗੇ ਉਹਦੇ 'ਚ ਇਹਦੇ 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 ਕੋਈ ਗੋਲੀ ਨਹੀਂ ਇਹਦੇ ਹੱਥ 'ਚ, ਬਰੂਦ ਨਹੀਂ ਇਹਦੇ ਹੱਥ 'ਚ, ਕੋਈ ਅਸਲਾ ਨਹੀਂ ਇਹਦੇ ਹੱਥ 'ਚ ਹੈ। ਔਰ ਤਿੰਨ ਸਾਲ ਬਾਅਦ ਕੇਸ ਦਰਜ ਕੀਤਾ, ਇਹਦਾ ਐਫ ਆਈ ਆਰ 'ਚ ਨਾਂ ਹੈ ਨਹੀਂ ਗਾ। ਔਰ ਉਹਦੇ 'ਚ ਖਾਸ ਕਰਕੇ ਇਹ ਕਿ ਫਰੀਦਕੋਟ ਪੁਲਿਸ ਨੇ ਸਾਨੂੰ ਘੇਰ ਲਿਆ, ਫਰੀਦਕੋਟ ਪੁਲਿਸ ਨੇ ਸਾਡੇ ਗੋਲੀਆਂ ਮਾਰੀਆਂ। ਇਸ ਕਰਕੇ ਕੋਈ ਇਹ- ਇਹਦੇ ਖਿਲਾਫ ਡਾਇਰੈਕਟ ਸਬੂਤ ਕੋਈ ਨਹੀਂ ਸੀਗਾ, ਸਿਰਫ ਇਹਨੂੰ ਉਹਨਾਂ ਦੇ ਕਿ ਉੱਥੇ ਮੌਜੂਦ ਸੀ, ਇਹੀ ਕਮਾਂਡ ਕਰ ਰਿਹਾ ਸੀ। ਆਹ
ਕਿਹੜੇ ਤੱਥ ਪੇਸ਼ ਕੀਤੇ ਤੁਸੀਂ ਅੱਜ?
ਆਹੀ ਕਹਿੰਦੇ ਨਾ ਜੀ, ਇਹੀ ਕਹਿੰਦੇ ਨਾ।
ਤੇ ਕਿਹੜੇ ਕੇਸ 'ਚ ਜ਼ਮਾਨਤ ਹੋਈ?
ਇਹ ਕੋ- ਕੋਟਕਪੂਰਾ ਕਾਂਡ ਚ ਇੱਕ ਸੌ ਉਨੱਤੀ ਨੰਬਰ ਐਫ ਆਈ ਆਰ ਸੱਤ ਅਠਾਰਾਂ ਪੰਦਰਾਂ, ਸੱਤ ਅਠਾਰਾਂ ਅਠਾਰਾਂ, ਤਿੰਨ ਸਾਲ ਬਾਅਦ ਹੁਣ ਪਰਚਾ ਦਰਜ ਕੀਤਾ।
ਤੇ ਬਹਿ ਤੇ ਬਹਿਬਲ ਕਾਂਡ?
ਬਹਿਬਲ ਕਾਂਡ ਦੀ ਤਾਂ ਉਹ ਪੈਂਡਿੰਗ ਹੈ ਨਾ ਹਾਈ ਕੋਰਟ 'ਚ ਤਿੰਨ ਸੌ ਦੋ ਦੀ।
ਫਰੀਦਕੋਟ ਤੋਂ ਸੰਦੀਪ ਸੇਠੀ ਦੀ ਰਿਪੋਰਟ, ਪੰਜਾਬ ਟੁਡੇ।